ਮੇਰਾ ਪੈਕਟ ਆ।
ਮੇਰਾ ਪੈਕੇਟ ਆ।
ਮੇਰਾ ਪੈਕਟ ਆ।
ਮੇਰਾ ਵੀ ਪੈਕੇਟ ਆ ਇਹ।
ਮੇਰਾ ਮੁੰਡਾ ਲੈ ਕੇ ਆਇਆ।
ਮੇਰਾ ਘਰ ਵਾਲਾ ਲੈ ਕੇ ਆਇਆ ਵਾ।
ਆ, ਕੋਈ ਨਾ, ਆ ਲੈਂਦੇ ਮੇਰੇ ਮੁੰਡੇ।
ਕੋਈ ਨਹੀਂ, ਆ ਲੈਣ ਦੋ ਮੇਰੇ ਘਰ ਵਾਲੇ ਨੂੰ, ਮੈਂ ਵੀ ਦੱਸਦੀ ਆ ਤੁਹਾਨੂੰ।
ਵੇ ਮੁੰਡਿਆ, ਗੱਲ ਸੁਣ ਇੱਕ ਮਿੰਟ।
ਹਾਂਜੀ ਮੰਮੀ ਜੀ।
ਜੀ ਪਹਿਲਾਂ ਮੇਰੀ ਗੱਲ ਸੁਣੋ, ਇੱਧਰ ਆਓ।
ਮੰਮੀ, ਮੈਂ ਆਇਆ ਇੱਕ ਮਿੰਟ। ਹਾਂਜੀ।
ਨਹੀਂ, ਕੁਰਕੁਰੇ ਮੇਰੇ ਲਈ ਲੈ ਕੇ ਆਏ ਸੀ ਕਿ ਮੰਮੀ ਲਈ ਲੈ ਕੇ ਆਏ ਸੀ?
ਆਇਆ ਇੱਕ ਮਿੰਟ।
ਵਾਹ ਵੇ, ਤੇ ਕੁਰਕੁਰੇ ਮੇਰੇ ਲਈ ਲਿਆਇਆ ਸੀ ਕਿ ਆਪਣੀ ਘਰ ਵਾਲੀ ਵਾਸਤੇ ਲਿਆਇਆ ਸੀ?
ਆਹ ਗੱਲ ਆ? ਇੱਕ ਮਿੰਟ ਖੜੋ, ਆਇਆ ਮੈਂ।
ਉਹ ਮੈਨੂੰ ਤਾਂ ਉਹ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਲੋਕੀ ਸਾਰੇ ਕਹਿੰਦੇ ਸੀ ਮੁੰਡਾ ਵਿਆਹਿਆ ਤੇ ਗਿਆ।
ਹੁਣ ਦੱਸੋਗੇ ਵੀ ਕੁਰਕੁਰੇ ਮੇਰੇ ਲਈ ਲੈ ਕੇ ਆਏ ਸੀ ਕਿ ਮੰਮੀ ਲਈ ਲੈ ਕੇ ਆਏ ਸੀ?
ਉਹ ਇੱਧਰ ਆ, ਬੈਠ। ਮੈਨੂੰ ਇਹ ਦੱਸ, ਛੋਟੀ ਛੋਟੀ ਗੱਲ ਤੇ ਲੜਦੇ ਕਿਉਂ ਦੋਨੋਂ?
ਮੈਂ ਨਹੀਂ ਲੜਦੀ ਹੈਗੀ, ਮੰਮੀ ਲੜਦੇ ਨੇ। ਕੱਲ ਮੇਰੇ ਨਾਲ ਲੇਜ਼ ਲਈ ਲੜ ਪਏ, ਅੱਜ ਮੇਰੇ ਨਾਲ ਕੁਰਕੁਰੇ ਲਈ ਲੜ ਪਏ ਆ।
ਉਹ ਤੈਨੂੰ ਹੋਰ ਲਿਆ ਦੂੰਗਾ ਚਾਰ ਪੰਜ ਪੈਕਟ।
ਮੈਂ ਹੋਰ ਲਈ ਲੈਣੇ ਹੈਗੇ।
ਤੇ ਹੁਣ ਮੈਂ ਕਰਾਂ ਕੀ ਫਿਰ?
ਮੈਨੂੰ ਨਹੀਂ ਪਤਾ ਹੈਗਾ।
ਚੱਲ ਫਿਰ ਐਂ ਕਰਦੇ ਆ, ਆਪਾਂ ਤੇਰੇ ਉਧਰ ਮੰਮੀ ਵੱਲ ਚੱਲਦੇ ਆ।
ਉਧਰ ਕਿਉਂ ਜਾਣਾ ਵਾ?
ਤੂੰ ਬਹਿ ਜੀ, ਮੈਂ ਮੰਮੀ ਨਾਲ ਲੜ ਪਊਂਗਾ, ਫਿਰ ਤੂੰ ਦੇਖ ਲਈ ਮੈਂ ਉਹਨਾਂ ਦਾ ਸਾਥ ਦੇਣਾ ਕਿ ਮੇਰਾ ਸਾਥ ਦੇਣਾ ਵਾ।
ਤੁਸੀਂ ਮੰਮੀ ਨਾਲ ਕਿਉਂ ਲੜਨਾ?
ਕੋਈ ਨਹੀਂ, ਪੰਜ ਮਿੰਟ ਸੋਚ ਲੈ ਤੂੰ, ਫਿਰ ਚੱਲਦੇ, ਨਹੀਂ ਤਾਂ ਉਧਰ। ਹਾਂਜੀ ਮੰਮੀ ਜੀ, ਹੁਣ ਦੱਸੋ।
ਵੇ ਰੋਜ਼ ਰੋਜ਼ ਦੀ ਲੜਾਈ ਮੁਕਾ ਮੇਰੀ।
ਲੜਾਈ ਮੁਕਾ ਦਿੰਨੇ ਆ, ਆਪਾਂ ਇਹਨੂੰ ਉਧਰ ਹੀ ਛੱਡ ਆਉਂਦੇ ਆ।
ਕਿਉਂ?
ਦੇਖੋ ਨਾ, ਕੱਲ ਤੁਸੀਂ ਲੇਜ਼ ਪਿੱਛੇ ਲੜ ਪਏ, ਅੱਜ ਕੁਰਕੁਰੇ ਪਿੱਛੇ, ਕੱਲ ਨੂੰ ਕਿਟਕਟ ਪਿੱਛੇ ਲੜੋਗੇ। ਮੈਂ ਤਾਂ ਇਹੀ ਚੱਕਰਾਂ 'ਚ ਰਹਿ ਗਿਆ। ਮੈਂ ਰੋਟੀ ਖਾਣ ਆਣਾ ਹੁੰਦਾ, ਉਦੋਂ ਵੀ ਤੁਹਾਡਾ ਬੱਚਿਆਂ ਵਾਲਾ ਖੇਡ ਹੀ ਨਹੀਂ ਮੁੱਕਦਾ।
ਉੱਧਰ ਕਿਉਂ ਛੱਡ ਕੇ ਆਉਣਾ?
ਉਧਰ ਛੱਡ ਆਉਂਦੇ ਆ ਨਾ, ਮੈਂ ਤੁਹਾਨੂੰ ਇੱਧਰੋਂ ਲਿਆ ਦਿਆ ਕਰੂੰ ਚੀਜ਼ਾਂ, ਬੇਫਿਕਰ ਹੋ ਜਾਓ।
ਨਹੀਂ ਨਹੀਂ ਜੀ, ਗੱਲ ਪਿੱਛੇ ਨਹੀਂ ਏਦਾਂ ਕਰਨਾ।
ਉਹ ਨਹੀਂ ਨਹੀਂ ਮੰਮੀ, ਮੈਂ ਨਹੀਂ ਆ ਰੋਜ਼ ਰੋਜ਼ ਤਾਨੇ ਤੂਨੇ ਸਹਿ ਸਕਦਾ, ਕਦੇ ਇੱਧਰੋਂ ਕਦੇ ਇੱਧਰੋਂ। ਮੈਂ ਤਾਂ ਪੀਸਿਆ ਜਾਂਦਾ ਨਾ ਰੋਜ਼। ਕੋਈ ਨਹੀਂ, ਤੁਸੀਂ ਪੰਜ ਮਿੰਟ ਸੋਚ ਲਓ। ਸਿਮਰਨ, ਸੋਚ ਲਿਆ? ਉੱਠ, ਬੈਗ ਚੱਕ ਤੇ ਚੱਲੀਏ। ਓਏ ਹੋ ਜਾ ਖੜੀ।
ਉੱਥੇ ਕਿਤੇ ਨਹੀਂ ਜਾਣਾ ਹੈਗਾ, ਗਲਤੀ ਮੇਰੀ ਸੀਗੀ।
ਨਹੀਂ ਨਹੀਂ ਗ- ਮੰਮਾ, ਗਲਤੀ ਮੇਰੀ ਸੀਗੀ।
ਮੇਰੀ ਗਲਤੀ ਸੀ ਪੁੱਤ।
ਨਹੀਂ ਮੰਮਾ, ਮੇਰੀ ਗਲਤੀ ਸੀ।
ਉਹ ਅਸੀਂ ਬੁੜੇ ਬਾਰੇ ਹੋ ਕੇ ਕੁ- ਕੁਰਕੁਰੇ ਥੋੜੀ ਖਾਣੇ ਆ।
ਮੰਮਾ, ਮੈਂ ਵੀ ਨਹੀਂ ਕੁਰਕੁਰੇ ਖਾਣੇ, ਢਿੱਡ ਖਰਾਬ ਹੋ ਜਾਣਾ ਮੇਰਾ।
ਚੱਲ ਕੋਈ ਨਾ, ਹੁਣ ਇੱਕ ਪੈਕਟ ਆ ਹੀ ਗਿਆ, ਆਪਾਂ ਰਲ ਕੇ ਖਾ ਲੈਂਦੇ ਆ।
ਚਲੋ ਆਜੋ ਫਿਰ। ਆ ਲਓ, ਖਾਓ ਤੁਸੀਂ।
ਖਾ, ਤੂੰ ਵੀ ਖਾ।
ਐਦਾਂ ਕਰੀਦੇ ਮਸਲੇ ਹੱਲ। ਨਿੱਕੀ ਨਿੱਕੀ ਗੱਲ ਦੇ ਪਤੰਗੜ ਬਣ ਜਾਂਦੇ ਆ। ਨਾਲੇ ਜਿੱਥੇ ਚਾਰ ਭਾਂਡੇ ਹੋਣ ਨਾ, ਉੱਥੇ ਖੜਕਦੇ ਹੀ ਹੁੰਦੇ ਆ। ਇਹ ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਨੂੰ ਸਾਂਭ ਕੇ ਕਿਵੇਂ ਰੱਖਣਾ ਵਾ।
ਉਹ ਮੈਨੂੰ ਵੀ ਦੇ ਦਿਓ ਥੋੜੇ ਕੁਰਕੁਰੇ, ਨਾਲੇ ਤੁਹਾਨੂੰ ਪਤਾ।
ਅਸੀਂ ਹੁਣ ਕੁਰਕੁਰੇ ਨਹੀਂ ਖਾਣੇ ਹੈਗੇ।
ਉਹ ਨਹੀਂ ਨਹੀਂ, ਕੱਲ ਤੋਂ ਮੈਂ ਦੋ ਪੈਕਟ ਲੈ ਕੇ ਆਉਂਗਾ।
ਨਾ ਨਾ ਨਾ, ਕੁਰਕੁਰੇ ਨਹੀਂ ਖਾਣੇ।
ਉਹ ਨਹੀਂ ਨਹੀਂ, ਅੱਜ ਤੋਂ ਬਾਅਦ ਅਸੀਂ ਕੁਰਕੁਰੇ ਨਹੀਂ ਖਾਣੇ।
ਕਿ
ਕੱਲ ਨੂੰ ਨਾ ਅੰਕਲ ਚਿਪਸ ਲੈ ਕੇ ਆਈ।
<laughs> ਚਲੋ ਠੀਕ ਆ, ਅੰਕਲ ਚਿਪਸ ਲੈ ਆਉਂਗਾ।
ਹਾਂ ਠੀਕ, ਦੋ ਪੈ ਦੋ ਪੈਕਟ।
ਦੋ ਪੈਕਟ ਲਿਆਵਾਂ? ਮੈਂ ਵੀ ਤਾਂ ਖਾਊਂਗਾ, ਤਿੰਨ ਹੀ ਲਿਆਉਂਗਾ।
ਚੱਲ
<laughs>
ਸੋ ਫਾਈਨਲੀ ਵੀਡੀਓ ਬਣ ਗਈ ਓਏ। ਉਹ ਡੇਢ ਘੰਟਾ ਲੱਗਿਆ ਵਾ, ਮੇਰਾ ਢਿੱਡ ਘਟ ਗਿਆ ਵੀਡੀਓ ਬਣਾਉਂਦੇ ਬਣਾਉਂਦੇ।
ਉਹ ਸਾਢੇ ਸੱਤ ਹੋਏਗਾ, ਸੱਤ ਵੱਜਣੇ ਹਲੇ।
ਪਹਿਲੀ ਵੀਡੀਓ ਆਈ ਆ, ਪਹਿਲੀ ਵੀਡੀਓ ਜਿਹੜੀ ਸਿਮਰਨ, ਮੰਮੀ ਤੇ ਬਾਵੇ ਦੀ ਆ। ਤੇ ਜਰੂਰ ਲਾਈਕ ਕਰਿਓ, ਜਰੂਰ ਕਮੈਂਟ ਕਰਿਓ ਤੇ ਅਗਲੀ ਵੀਡੀਓ ਦੇ ਲਈ ਦੱਸ ਦਿਓ ਕਿ ਇਦਾਂ ਦੀ ਵੀਡੀਓ ਆਉਣੀ ਚਾਹੀਦੀਆਂ ਨੇ। ਇਹਦੇ ਵਿੱਚ ਮੈਸੇਜ ਵੀ ਆ, ਨੋਕ ਜੋਕ ਵੀ ਆ ਤੇ ਪਿਆਰ ਵੀ ਆ।
ਉਹਨਾਂ ਨੇ ਸੁਣੀ ਨਹੀਂ ਸੀ।